ਲਓ ਅੱਜ ਫੇਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਦੇਖਣ ਨੂੰ ਮਿਲਿਆ ਉਹੀ ਰੂਪ ਗੱਲਾਂ-ਗੱਲਾਂ ਦੇ ਵਿੱਚ ਕਰਤੀ ਲਾਹ-ਪਾ ਕਾਂਗਰਸ ਦੀ ਵਿਰੋਧੀਆਂ ਦੇ ਉੱਤੇ ਜਮਕੇ ਨਿਸ਼ਾਨੇ ਸਾਧਦੇ ਤੇ ਇੱਧਰ ਕਿਸਾਨਾਂ ਬਾਰੇ ਵੀ ਵੱਡਾ ਐਲਾਨ ਕਰ ਦਿੱਤਾ ਦਰਅਸਲ ਛਾਜਲੀ ਦੇ ਵਿੱਚ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਸੀ ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਹੁੰਚ ਕੇ ਵਿਰੋਧੀਆਂ ਦੇ ਕਿਸ ਤਰੀਕੇ ਦੇ ਨਾਲ ਜਿਹੜੀ ਆ ਲਾਹ ਪਾਕ ਕੀਤੀ ਆ ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਵੰਨੇ ਆ ਕਿਉਂਕਿ ਬੀਤੇ ਦਿਨ ਤੋਂ ਮਾਮਲਾ ਜਿਹੜਾ ਕਾਫੀ ਚਰਚਾ ਦੇ ਵਿੱਚ ਆ ਪ੍ਰਤਾਪ ਸਿੰਘ ਬਾਜਬਾ ਵਾਲਾ ਵਰਤਾ ਸਿੰਘ ਬਾਜਬਾ ਦੇ ਵੱਲੋਂ ਦਿੱਤੇ ਗਏ ਬੰਬਾਂ ਵਾਲੇ ਬਿਆਨ ਦਾ ਮਾਮਲਾ ਤਾਂ ਹੁਣ ਕੀ ਕੁਝ ਕਹਿ ਰਹੇ ਨੇ ਫਿਰ ਨਾਲ ਹੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜੋ ਸਵਾਲ ਖੜੇ ਕਰ ਰਹੇ ਸੀ ਉਹਨਾਂ ਸਭ ਦੇ ਮੂੰਹ ਬੰਦ ਕਰ ਦਿੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਫੀਤੇਆਂ ਵਾਲੇ ਬੂਟ ਪਾਏ ਹੋਏ ਨੇ ਜੇ ਫੀਤੇ ਦੀ ਗੰਢ 2 ਦਿਨ ਨਾ ਖੋਲਣ ਤੀਜੇ ਦਿਨ ਚਮਚਾ ਪਾ ਕੇ ਚਮਚੇ ਦੀ ਡੰਡੀ ਜੀ ਜਾਂ ਕੋਈ ਚਾਕੂ ਜਾਂ ਕੋਈ ਸੂਆ ਜਾਂ ਲੈ ਕੇ ਤਿੱਖੀ ਚੀਜ਼ ਨਾ ਖੋਲਣੀ ਪਊਗੀ ਗੰਡ ਜੰਮ ਜਾਂਦੀ ਹੈ ਤਿੰਨ ਦਿਨ ਪੁਰਾਣੀ ਗੰਡ ਦੀ ਗੱਲ ਕਰਦਾ ਮੈਂ ਤੇ ਮੈਨੂੰ ਤਾਂ 75 ਸਾਲ ਪੁਰਾਣੀ ਗੰਡ ਫੜਾ ਰੱਖੀ ਹੈ ਤੁਸੀਂ ਕਹਿੰਦੇ ਖੋਲੇ ਨੂੰ ਹੁਣ ਤਿੰਨ ਸਾਲਾਂ ਚ ਮੈਂ ਖੋਲੀ ਜਾਂਨਾ ਕਾਫੀ ਗੰਡਾ ਖੋਲ ਲੀਆਂ ਥੋੜਾ ਸਾਵਰ ਕਰ ਲੋ ਬਸ ਮੇਰੀ ਨੀਅਤ 'ਚ ਕੋਈ ਖੋਟ ਨਹੀਂ ਜਦੋਂ ਮੈਂ ਕੋਈ ਰੇਤਿਆਣੇ 'ਚ ਸਬਾ ਲਿਆ ਹੋਵੇ ਮੇਰੀਆਂ ਬੱਸਾਂ ਚੱਲ ਪਿਆ ਹੋਣ ਮੇਰੇ ਤਾਂ ਪਿੰਡ ਜਾ ਕੇ ਦੇਖ ਲੋ ਐਸਾ ਟੀਬ ਵੀ ਨਹੀਂ ਕਰਾਈ ਕਰੇ ਉਹ ਮੇਰੀ ਮਾਂ ਉੱਥੇ ਪਿੰਡ ਰਹਿੰਦੀ ਐ ਉਹ ਇੱਕ ਪੱਤਰਕਾਰ ਆ ਗਿਆ ਕੋਈ ਟੀਵੀ ਵਾਲਾ ਉਹ ਕਹਿੰਦਾ ਦੇਖ ਲੈ ਬੇਬੇ ਹੁਣ ਤਾਂ ਮੁੱਖ ਮੰਤਰੀ ਦੀ ਮਾਂ ਐ ਆ ਪਿੱਛੇ ਦੇਖ ਲੈ ਤੂੰ ਇੱਟਾਂ ਦੇਖ ਲੈ ਕਿਵੇਂ ਪੁਰੀਆਂ ਪਈਆਂ ਨੇ ਪਲੱਸਤਰੀ ਕਰਾ ਲਓ ਉਹ ਕਹਿੰਦੀ ਭਾਈ ਮੈਂ ਇੱਥੇ ਥੋੜਾ ਨਹੀਂ ਚੱਲਣ ਦਿੰਦੀ ਕੀ ਪਤਾ ਕਿਹੜੀ ਕਿਸਮਤ ਵਾਲੀ ਇੱਟੇ ਇਸ ਘਰ ਚ ਲੱਗੀ ਹੋਈ ਐ ਕਿ ਮੇਰੇ ਪੁੱਤ ਨੂੰ ਐਡਾ ਵੱਡਾ ਆਉਦਾ ਮਿਲ ਗਿਆ ਇਹ ਮਾਂ ਹੀ ਕਹਿ 사ਦੀ ਇਹ ਗੱਲ ਇਹ ਗੱਲ ਸਿਰਫ ਮਾਂ ਕਹਿ ਸਕਦੀ 19 ਜਗਾਤੀ ਸੋਣਾ ਉਹੀ ਦੋ ਰੋਟੀਆਂ ਨੇ ਜੇ ਤੈਨਨ ਖਾਣ ਲੱਗ ਜੋਂਗੇ ਡਾਕਟਰ ਬੰਦ ਕਰ ਦੂ ਜਿੰਨੇ ਨਾਲ ਸਰੀ ਜਾਂਦਾ ਸਾਰ ਲੋ ਪਤਾ ਨਹੀਂ ਯਾਰ ਇਹਨਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ ਆ ਜਿਹੜੇ ਲੁੱਟਣ ਤੇ ਲੱਗੇ ਆ ਪੰਜਾਬ ਨੂੰ ਵੀ ਜ਼ਿਆਦਾਤਰ ਮਹਾਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੇਰੇ ਵਾਲੇ ਉੱਤੇ ਆ ਜਾਣਗੇ ਨਾਲ ਹੀ ਲੈ ਆਈਂ ਨਾਰ ਤੱਕ ਕਿਸੇ ਦੇ ਗਏ ਨਹੀਂ ਮੈਂ ਤਾਂ ਜਾਂਦੇ ਦੇਖੇ ਨਹੀਂ ਕਿਤੇ ਬਸ ਐਸੀ ਗਲਤੀ ਸੜੇ ਪਏ ਨੇ ਆਮ ਕਰਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਕੱਲ ਇੱਕ ਬੰਬ ਵੀ ਗਣਾਈ ਜਾਂਦਾ ਸੀ 50 ਆਏ ਪਏ ਨੇ 18 ਚੱਲ ਗਏ 32 ਹਜੇ ਚੱਲਣੇ ਨੇ ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ ਹੁਣ ਵਕੀਲ ਬਾੜ ਦਾ ਫਿਰਦਾ ਉਹ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਦੱਸਦਾ ਕਿਉਂ ਨਹੀਂ ਤੂੰ ਇਹਦਾ ਮਤਲਬ ਫਟਣ ਦੀ ਬੇਟ ਕਰ ਰਿਹਾ ਤੂੰ ਉਹੀ ਹੱਲੇ ਪੈਣਾ ਜਿਵੇਂ 34 ਲੱਖ 34 ਬਜ਼ੁਰਗਾਂ ਲੱਗ ਜਾਂਦੀਆਂ ਆਪਣੇ ਉਧਰੋਂ ਜੋ ਮੋੜ ਕੇ ਲੌਂਦੇ ਹੁੰਦੇ ਨੇ ਫਿਰ ਕੋਈ ਛੱਡ ਕੇ ਜਾਂਦਾ ਥੋੜਾ ਬੜਾ ਇਧਰ ਨਾਲੇ ਤੇ ਤੁਰ ਜਾਂਦਾ ਤੇ ਮੈਂ ਛੱਡ ਕੇ ਜਾਂਦਾ ਇਹ ਉਹਨਾਂ ਦਾ ਇਹ ਹਾਲਤ ਹੋਈ ਪਈ ਹੈ ਇਹਨਾਂ ਦੀ ਤੇ ਕਾਂਗਰਸੀ ਤਾਂ ਇਹ ਹਾਲ דוਈ ਪਈ ਹੈ ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਪਾਈ ਘਰੇ ਲਿਆ ਕੇ ਸੇਵਾ ਕਰ ਲੋ ਇਹ ਚੱਕ ਨਹੀਂਗਾ ਹੁਣ ਵੀ ਮੂੰਹ ਚ ਚਮਚਾ ਜੇ ਪਾਣੀ ਦਾ ਪਾ ਗਿਆ ਕੋਈ ਉਹ ਆ ਵੀ ਆ ਜਾਂਦੀ ਐ ਵੇ ਚਲ ਦੇਖ ਆਈਏ ਬਾਪੂ ਨੂੰ ਹਨਾ ਵੀ ਹੁਣ ਹੈ ਤਾਂ ਹੈ ਨਹੀਂ ਕੁਛ ਬਸ ਫਾਰਮੈਲਟੀ ਐ ਇਹ ਕਾਂਗਰਸ ਦਾ ਦਾ ਹਾਲ ਹੋਇਆ ਪਿਆ ਅਕਾਲੀ ਦਾ ਲੜੇ ਹੂੰ ਤਰ ਰੱਬ ਨੇ ਮਾਰਤੇ ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ ਰੱਬ ਨਾਲ ਮੱਥਾ ਲਾਇਆ ਉਹ ਉਹਨਾਂ ਨੇ ਮਾਰਤੇ ਕਦੇ ਕਾਲ ਤਖਤ ਜਾ ਕੇ ਲੱਤ ਟੁੱਟ ਜਾਂਦੀ ਐ ਕਦੇ ਮੋਢਾ ਜਾ ਬੰਨੀ ਫਿਰਦਾ ਹੁੰਦਾ ਪਤਾ ਨਹੀਂ ਕਿੱਥੋਂ ਕਿੱਥੋਂ ਐਲੇ ਪੈਨੇ ਉਹ ਨਾ ਮੇਰਾ ਲੱਗ ਜਾਂਦਾ ਕਹਿੰਦੇ ਭਵਾਂਤ ਮੇਰਾ ਕੀ ਕਸੂਰ ਐ ਯਾਰ ਮੇਰਾ ਕਸੂਰ ਹੈ ਬਈ ਕੋਈ ਮੈਂ ਸੱਚ ਬੋਲੀ ਜਾਂਦਾ ਉਹ ਕਹਿੰਦੇ ਪਾ ਇਹ ਕਿੱਥੋਂ ਆ ਗਿਆ ਯਾਰ ਇਹ ਇਹਦਾ ਕੋਈ ਹੱਲ ਵੀ ਨਹੀਂ ਹੈਗਾ ਮੈਂ ਕਿਹਾ ਅਸੀਂ ਮਾਲਵੇ ਵਾਲਿਆਂ ਜਾਂ ਤਾਂ ਆਉਂਦੇ ਹੀ ਨਹੀਂ ਸਾਰੀ ਜ਼ਿੰਦਗੀ ਆ 30 40 ਕਿਲੋਮੀਟਰ ਚ ਖੋਖਰ ਪੂਆ ਦੂਜੀ ਪੂਆ ਸ਼ੇਰੋਂ ਆ ਨਾਨਕੇ ਖੜਿਆਲ ਨੇ ਮੈਂ ਗੰਡੂਆਂ ਐਂ ਜੇ ਕਰਕੇ 30 40 ਕਿਲੋਮੀਟਰ ਚ ਜਿੰਦਗੀ ਕੱਢ ਦਿੰਦੇ ਨੇ ਸਾਰੀ ਜਦਾਂ ਜੇ ਜਾਣੇ ਬਦ ਤੋਂ ਬਦ ਨੈਣਾ ਵੀ ਵੀ ਜਾਇਆ ਹੁੰਦੇ ਆ ਬਸ ਜੇ ਕਿਤੇ ਨਿਕਲ ਜੇ ਬਾਹਰ ਫਿਰ ਟੌਪ ਤੋਂ ਘੱਟ ਕੋਈ ਸਾਨੂੰ ਪੋਜੀਸ਼ਨ ਪਸੰਦ ਨਹੀਂ ਹੈਗੀ ਫਿਰ ਫਿਰ ਥੱਲੇ ਰਹਿੰਦੇ ਨਹੀਂ ਇੱਕ ਨੰਬਰ ਤੋਂ ਘੱਟ ਫਿਰ ਸੋ ਇਸ ਕਰਕੇ ਬੱਚਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਬੱਚੋ ਪੜੋ ਮੈਰਿਟ ਦੇ ਵਿੱਚ ਆਓ ਕੋਈ ਮਾਈ ਦਾ ਲਾਲ ਨਹੀਂ ਇਹ ਕਹਿ ਸਕਦਾ ਕਿ ਬੱਚੇ ਦੇ ਨੰਬਰ ਆ ਗਏ ਸੀ ਪਰ ਘੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਵੱਧ ਨੰਬਰ ਵਾਲੇ ਦੇ ਬਾਪੂ ਕੋਲੇ ਪੈਸੇ ਨਹੀਂ ਸੀ ਜਾ ਬੱਦ ਨੰਬਰ ਵਾਲੇ ਦੇ ਬਾਪੂ ਕੋਲ ਸਪਾਰਸ਼ ਨਹੀਂ ਸੀ ਕਿਸੇ ਦੀ ਤਾਂ ਨੌਕਰੀ ਨਹੀਂ ਮਿਲੀ ਘੱਟ ਨੰਬਰ ਵਾਲਾ ਲੈ ਗਿਆ ਇਹ ਹੋ ਨਹੀਂ ਸਕਦਾ ਜੀ ਨੰਬਰ ਬੱਦ ਲਾਉਂਗੇ ਉੱਡੀਓ ਵੱਡੀ ਕੁਰਸੀ ਮਿਲੂਗੀ ਇਹ ਮੇਰਾ ਵਾਦਾ ਹੈ 52000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਹਾਂ ਜਿਹੜੇ ਮਰਜੀ ਫੀਲਡ ਜਾਣਾ ਚਾਹੁੰਦੇ ਜਾਓ ਮਾਪਿਆਂ ਨੂੰ ਵੀ ਬੇਨਤੀ ਕਰਦਾ ਇਹਨਾਂ ਨੂੰ ਬਾਲ ਲੈਣ ਦਿਓ ਇਹਨਾਂ ਤੇ ਪ੍ਰੈਸ਼ਰ ਨਾ ਪਾਓ ਇਨ ਨੂੰ ਜੋ ਬਣਨਾ ਹੈ ਇਹਨਾਂ ਨੂੰ ਬਣ ਲੈਣ ਦੋ ਤੁਸੀਂ ਦੇਖਿਓ ਇੱਕ ਦਿਨ ਤੁਸੀਂ ਮਾਣ ਮਹਿਸੂਸ ਕਰੋਗੇ ਧੀਆਂ ਨੂੰ ਕਹਿੰਦੇ ਐ ਇੱਟ ਮੱਥੇ ਮਾਰੀ ਰੱਬ ਨੇ ਇੱਟ ਮੱਥੇ ਮਾਰੀ ਗੋਵਿੰਦਗੜ੍ਹ ਕੋਲੇ ਮਲੋਹ ਕੋਲੇ ਇੱਕ ਪਿੰਡ ਐ ਦੋ ਜੋੜੀਆਂ ਕੁੜੀਆਂ ਜੰਪੀਆਂ ਲੋਕ ਆ ਗਏ ਬੱਸ ਕਹਿੰਦੇ ਭਾਈ ਤੇਰੇ ਤਾਂ ਪੁਰਾਣੇ ਜਨਮ ਦੇ ਕੋਈ ਪਾਪ ਸੀ ਦੋ ਜੋੜੀਆਂ ਉਹ ਕੁੜੀਆਂ ਕਹਿੰਦਾ ਜੀ ਠੀਕ ਹੈ ਕੋਈ ਗੱਲ ਨਹੀਂ ਉਹਨੇ ਪੜਾ ਲੀਆਂ ਜੀ ਬੰਦੇ ਨੇ ਆ 6 ਕੁ ਮਹੀਨੇ ਪਹਿਲਾਂ ਦੋਨੇ ਜੱਜ ਬਣ ਗੀਆਂ ਦੋਨੇ ਪੈ ਨਾ ਸਕਿਆ ਜੱਜ ਬਣ ਗਿਆ ਤੇ ਉਹੀ ਬੰਦੇ ਜਿਹੜੇ ਕਹਿੰਦੇ ਸੀ ਕਿ ਤੇਰੇ ਪੁਰਾਣੇ ਜਨਮ ਦੇ ਪਾਪ ਨੇ ਉਹੀ ਗਪਾਲ ਸਵੀਟ ਵਾਲੇ ਬਰਫੀਆਂ ਵਾਲੇ ਡੱਬੇ ਚੱਕੀ ਫਿਰਦੇ ਸੀ ਕਹਿੰਦੇ ਤੇਰੇ ਪੁਰਾਣੇ ਜਨਮ ਦੇ ਕੋਈ ਪੁੰਨ ਨੇ ਭਾਈ ਜਿਹੜਾ ਤੂੰ ਜੱਜ ਉਹ ਦੇਖ ਲਾ ਦੁਨੀਆ ਚੜਦੇ ਸੂਰਜ ਨੂੰ ਸਲਾਮਾਂ ਨੇ ਪੜ੍ਹਾਈ ਦਾ ਹੀ ਮੁੱਲ ਹੈ ਪੁੱਤ ਹਣ ਤਾਂ ਪੜ੍ਹ ਲੋਗੇ ਲੋਕ ਵਧਾਈਆਂ ਦੇਣ ਆਉਣਗੇ ਨਹੀਂ ਪੜ੍ਹੋਗੇ ਲੋਕ ਲਾਂਬੇ ਦੇਣ ਨੂੰ ਤਾਂ ਫਿਰਦੇ ਹੀ ਆ ਲੋਕ ਤਾਂ ਨੁਕਸ ਕੱਢਣ ਨੂੰ ਫਿਰਦੇ ਹੀ ਆ ਸੋ ਇਸ ਕਰਕੇ ਆਪਣੇ ਗੁਣਾਂ ਨੂੰ ਪਛਾਣੋ ਵੱਡੇ ਬਣੋ ਸਰਕਾਰ ਥੋਡੀ ਹੈ ਕੋਈ ਸੁਜੈਸ਼ਨ ਕੋਈ ਸੁਝਾਅ ਕੋਈ ਸ਼ਿਕਵਾ ਕੋਈ ਸ਼ਿਕਾਇਤ ਹੋਵੇ ਆਪਣੇ ਪ੍ਰਿੰਸੀਪਲ ਨੂੰ ਆਪਣੇ ਹੈਡਮਾਸਟਰ ਨੂੰ ਆਪਣੇ ਐਮਐਲਏ ਨੂੰ ਜਾਂ ਕੋਈ ਸਾਡੇ ਵਲੰਟੀਅਨ ਦੱਸ ਦਿਓ ਉਹ ਵੀ ਆਪਾਂ ਠੀਕ ਕਰ ਦਾਂਗੇ ਕਿਉਂਕਿ ਜਿੱਥੇ ਸਮੱਸਿਆ ਹੁੰਦੀ ਹੈ ਹੱਲ ਵੀ ਉੱਥੇ ਹੁੰਦਾ ਹੈ ਤੁਸੀਂ ਉਹ ਦੱਸ ਸਕਦੇ ਹੋ ਦਿਲ ਦੇ ਸਾਫਾਂ ਮਾਲਵੇ ਵਾਲਿਆਂ ਜੋ ਗੱਲ ਦਿਲ ਤੇ ਉਹੀ ਜ਼ੁਬਾਨ ਤੇ ਆ ਇਹ ਨਹੀਂ ਹੈਗਾ ਵੀ ਦਿਲ 'ਚ ਕੁਝ ਹੋਰ ਹੈ ਜ਼ੁਬਾਨ ਤੇ ਕੁਝ ਹੋਰ ਹੈ بس ਬਦਾਈਆਂ ਦੇਣ ਆਇਆ ਸੀ ਮੈਂ ਤਾਂ ਤੁਹਾਨੂੰ ਬੜੇ ਸਾਹਮਣੇ ਬੈਠੇ ਪੁਰਾਣੇ ਸਾਥੀਆਂ ਦੇਖ ਕੇ ਐਂ ਜੀ ਕਰਦਾ ਦੁਬਾਰੇ ਐਮਪੀ ਲੜ ਲਈਏ ਉਹ ਨਜ਼ਾਰਾ ਜਿਆ ਹੋਰ ਹੀ ਹੁੰਦਾ ਮੂਰੇ ਮੋਟਰਸਾਈਕਲ 'ਚ ਜੇ ਲਾਉਂਦੇ ਨੇ ਇਹ ਇੱਧਰੋਂ ਕਿੱਧਰ ਨੂੰ ਜਾਣਾ ਪਤਾ ਨਹੀਂ ਕਿੱਧਰ ਨੂੰ ਜਾਣਾ ਇਹ ਤਾਂ ਮੇਧਿਆ ਵੀ ਦੀ ਕੱਢ ਦੀ ਇਹ ਕੱਢ ਲਓ ਭਾਈ ਮੈਂ ਕਹਿੰਦਾ ਮੋਜੋ ਵਾਲ ਨੂੰ ਚਲੀਏ ਮੋਜੋ ਵਾਲ ਵੀ ਦੀ ਕੱਢ ਲਓ ਭਾਈ ਕੋਈ ਇੱਧਰ ਕੋਠੇ ਜੇ ਪੈਂਦੇ ਨਹੀਂ ਇਹ ਇੱਧਰੋਂ ਕੱਢ ਲੀਏ ਕੱਢ ਲਓ ਭਾਈ ਸੋ ਜਦੋਂ ਮਾਲਕੀ ਤੁਸੀਂ ਹੋ ਪਬਲਿਕ ਹੈ ਜਿੱਦ ਦੀ ਮਰਜ਼ੀ ਲੈ ਜਾਓ ਮਨ ਤਾਂ ਛੋਟੇ ਜਿਹੇ ਹਾਥੀ ਤੇ ਚੜਾ ਲੈਂਦੀ ਛੋਟੇ ਹਾਥੀ ਤੇ ਤੇ ਪਰ ਦਿਲ ਉਦੋਂ ਵੀ ਸਾਫ਼ ਸੀ ਪਾਰਲੀਮੈਂਟ ਚ ਪਹਿਲੀ ਵਾਰ ਸੰਗਰੂਰ ਬੋਲਿਆ ਪਰ ਉੱਥੇ ਜਦੋਂ ਉੱਥੇ ਬੋਲਦੇ ਸੀ ਤੁਹਾਨੂੰ ਮਾਣ ਮਹਿਸੂਸ ਹੁੰਦਾ ਸੀ ਆਪਣੇ ਵਾਲਾ ਖੜਾ ਹੋ ਗਿਆ ਵੀ ਆਪਣੇ ਵਾਲਾ ਹੋ ਗਿਆ ਖੜਾ ਇਹ ਪਏ ਹੁਣ ਪੰਗਾ ਪਾਓ ਹੁਣ ਸਿੱਖ ਕੇ ਸਾਰੇ ਸਿੱਖੇ ਹੁਣ ਉਹਨੂੰ ਪਤਾ ਲੱਗ ਗਿਆ ਵੀ ਬੋਲੇ ਤੋਂ ਬਿਨਾ ਗੱਲ ਨਹੀਂ ਬਣਨੀ ਉਹ ਪੀਤੂ ਸਰਪੰਚ ਬੈਠਾ ਛਾੜ ਵਾਲਾ ਰਾਤ ਨੂੰ ਆਏ ਸੀ ਦਿਖਦਾ ਵੀ ਨਹੀਂ ਸੀ ਕੁਝ ਉਹ ਕੇਜਰੀਵਾਲ ਸਾਹਿਬ ਜਦੋਂ ਆਏ ਸੀ ਨਾਲ ਸੋ ਇਸ ਕਰਕੇ ਜਿੱਦੇ ਆਮ ਆਦਮੀ ਪਾਰਟੀ ਰਿਸਟਰ ਕਰਾਉਣ ਗਏ ਸੀ ਕੇਜਰੀਵਾਲ ਸਾਹਿਬ ਥੱਬਾ ਲੈ ਕੇ ਕਾਗਜ਼ਾਂ ਦਾ ਆਪਣੇ ਜੋ ਇੱਕ ਵੀ ਨਾਲ ਨਹੀਂ ਗਿਆ ਸੀ ਜਿੱਦੇ ਚੋਣ ਨਿਸ਼ਾਨ ਝਾੜੂ ਰਿਸਟਰ ਕਰਾਉਣ ਗਏ ਸੀ ਥੱਬਾ ਲੈ ਕੇ ਕਾਗਿਆਂ ਦਾ ਆਪਣੀ ਚ ਇੱਕ ਵੀ ਨਾਲ ਨਹੀਂ ਗਿਆ ਸੀ ਉਹਨਾਂ ਨੇ ਪਰਪਰਟੀ ਵੀ ਦਿੱਤੀ ਚੋਣ ਨਿਸ਼ਾਨ ਵੀ ਦਿੱਤਾ ਹੋਰ ਕੀ ਕਰ ਸਕਦੇ ਨੇ ਵੀ ਅੱਗੇ ਤਾਂ ਫਿਰ ਆਪਣਾ ਕੰਮ ਹੈ ਨਾ ਹੁਣ ਪੰਜਾਬ ਨੂੰ ਠੀਕ ਕਰਨਾ ਜਾਂ ਪੰਜਾਬ ਚ ਲਾਅ ਐਂਡ ਆਰਡਰ ਤੋਂ ਲੈ ਕੇ ਸਿੱਖਿਆ ਕ੍ਰਾਂਤੀ ਹੈ ਨਾ ਚਾਹੇ ਹੈਲਥ ਦੇ ਮਾਮਲੇ ਚ ਹੋ ਜੇ ਮਨ ਅੱਲਾ ਕਲੀਨਿਕ ਕੋਈ ਬਣਾ ਲੋ ਐਸਾਂ ਦੇ ਦੋ ਸੋ ਇਸ ਕਰਕੇ ਸਾਡੇ ਸੁਪਰੀਮੋ ਨੇ ਉਹਨਾਂ ਦੀ ਸੋਚ ਹੈ RAMLILA ਗਰਾਊਂਡ ਚੋਂ ਪਾਰਟੀ ਨਿਕਲੀ ਇਨਕਲਾਬ ਚੋਂ ਪਾਰਟੀ ਨਿਕਲੀ ਐਂਟੀ ਕਰਪਸ਼ਨ ਮੂਵਮੈਂਟ ਚੋਂ ਪਾਰਟੀ ਨਿਕਲੀ ਹਾਂ ਤੁਸੀਂ ਪਿਛਲੇ ਦਿਨ ਦੇਖਿਆ ਹੁਣ ਜਿਹੜੇ ਆਪਾਂ ਐਕਸ਼ਨ ਲੈਏ ਨੇ ਉਹ ਕਹਿੰਦੇ ਅਸੀਂ ਰਜਿਸਟਰੀ ਨਹੀਂ ਕਰਦੇ ਤਹਿਸੀਲਦਾਰ ਮੈਂ ਕਿਹਾ ਮੈਂ ਕਦੋਂ ਕਰਾਉਣਾ ਤੁਹਾਡੇ ਤੋਂ ਫਿਰ ਚਲੋ ਮੈਂ ਕਿਹਾ ਤਾਂ ਹੋਰ ਰਜਿਸਟਰੀ ਕਰਾ ਲਊਗਾ ਤੇ ਹੁਣ ਕਹਿੰਦੇ ਸਾ ਤੂੰ ਰਜਿਸਟਰੀ ਕਰਾ ਲਓ ਜੀ ਪਲੀਜ਼ ਹਰ ਚੀਜ਼ ਦਾ ਬਦਲ ਹੈ ਕਿਸੇ ਵੀ ਨਾ ਦੁਨੀਆ ਖੜਦੀ ਨਹੀਂ ਇੱਥੇ ਵਕਤ ਬਹੁਤ ਵੱਡੀ ਚੀਜ਼ ਹੈ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਇਹ ਵਕਤ ਬਹੁਤ ਵੱਡੀ ਚੀਜ਼ ਹੈ ਰੱਬ ਤੋਂ ਡਰੀਏ ਕਰਤਾਰੋਂ ਡਰੀਏ ਵਕਤ ਪਤਾ ਨਹੀਂ ਕਦੋਂ ਕਿਹਦਾ ਬਦਲ ਜੇ ਯਾਰ ਇੰਨੇ ਨਿਆਣੀਆਂ ਤਨਖਾਹਾਂ ਨੇ ਤੁਹਾਡੀਆਂ ਕਿਉਂ ਚੂਸੀ ਜਾਂਦੇ ਆ ਲੋਕਾਂ ਦਾ ਖੂਨ ਯਾਰ ਗਰੀਬਾਂ ਦਾ ਤੁਸੀਂ 5000 ਵੱਧ ਮੰਗ ਲਿਆ ਨਾ ਲਿਆ ਦੂਗਾ ਅਗਲੇ ਦਿਨ ਉਹ ਪਰ ਪਤਾ ਨਹੀਂ ਕਿਨੇ ਕਿਨੇ ਮਹੰਤਾ ਕਰੂਗਾ ਕਿਦੇ ਕਿਦੇ ਪੈਰੀ ਪੱਗਾਂ ਧਰੂਗਾ ਕਿਉਂ ਯਾਰ ਜਦੋਂ ਕੰਮ ਹੋ ਰਿਹਾ ਉਹਦਾ ਕਰ ਦੋ ਯਾਰ ਸਵੇ ਇਹ ਕਲਚਰ ਅਸੀਂ ਡਿਵੈਲਪ ਕਰਨਾ ਕੋਈ ਅਫਸਰ ਪੈਸਾ ਨਾ ਖਾਵੇ ਹਰੇਕ ਦਾ ਕੰਮ ਹੋਵੇ ਹਰੇਕ ਦਾ ਹੱਕ ਜਿਹੜਾ ਉਹ ਨੂੰ ਮਿਲੇ ਗਰੀਬ ਦਾ ਹੱਕ ਕੋਈ ਮਾਰੇ ਨਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਤੱਕੇ ਦੇਵਣ ਵਾਲੇ ਬਹੁਤੇ ਇਕ ਤੂੰ ਹੱਥ ਫੜਨ ਵਾਲਾ ਬਸ ਪਰਮਾਤਮਾ ਤੇ ਡੋਰੀਆਂ ਛੱਡੀਆਂ ਨੇ ਜਿਉਂਨੇ ਜ਼ਿੰਮੇਵਾਰੀ ਦਿੱਤੀ ਐ ਸਮੱਤ ਵੀ ਬਖਸ਼ੂਗਾ ਬਲ ਵੀ ਬਖਸ਼ੂਗਾ ਕੰਮ ਕਰਨ ਦਾ ਬਹੁਤ-ਬਹੁਤ ਤੁਹਾਡਾ ਧੰਨਵਾਦ ਜਿਉਂਦੇ ਬਸਦੇ ਰਹੋ ਪੜਾਈਆਂ ਕਰੋ ਤਰੱਕੀਆਂ ਕਰੋ ਬੱਚੇ ਆਉਣ ਵਾਲੇ ਦਿਨਾਂ ਚ ਨਿਯੁਕਤੀ ਪੱਤਰ ਸਮਰੋਹਾਂ ਚ ਮਿਲਾਂਗੇ ਕੋਈ ਕੋਈ ਐਸਟੀਐਮ ਬਣੋਂਗੀ ਕੋਈ ਜੱਜ ਬਣੂਗੀ ਕੋਈ ਮੁੰਡਾ ਡੀਓ ਲੱਗੂਗਾ ਕੋਈ ਐ ਐਸਡੀਓ ਬਣੂਗਾ ਬਹੁਤ-ਬਹੁਤ ਸਾਰਿਆਂ ਨੂੰ ਮੁਬਾਰਕਾਂ ਔਰ ਐਸੇ ਐਸੇ ਟਿਨਿਓਰ ਚ ਹੀ ਬਣਾ ਕੇ ਦਿਖਾਉਣੇ ਤੁਹਾਨੂੰ ਮੈਨੂੰ ਕੋਈ ਕੁਰਸੀ ਦਾ ਲਾਲਚ ਨਹੀਂ ਮੈਨੂੰ ਕੋਈ ਹੋਰ ਮੈਂ ਤਾਂ ਪਹਿਲਾਂ ਵੀ ਐਜਾ ਸੀ ਹੁਣ ਵੀ ਐਜਈਆਂ ਠੀਕ ਹੈ ਨਾ ਸੋ ਬਹੁਤ-ਬਹੁਤ ਤੁਹਾਡਾ ਇਸ ਗੱਲੋਂ ਧੰਨਵਾਦ ਕਿ ਆਹ ਦਿਨ ਮੈਂ ਕਦੇ ਸੋਚੇ ਨਹੀਂ ਸੀ ਕਿ ਇਸ ਪੱਧਰ ਤੇ ਸਾਨੂੰ ਤੁਸੀਂ ਪਹਚਾ ਦੋਗੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹਨੇ ਮਿਲਣਾ ਆ ਜੀ ਉਧਰ ਆ ਇਧਰ ਇਧਰ ਲੈ ਆਓ ਲੈ ਆਓ ਇਧਰ ਲੈ ਆਓ ਆਪੜੀ ਨੇ ਸਾਰੇ ਆਪਣੀ ਨੇ ਆਪਾਂ ਨੂੰ ਆਪਣਾ ਕੌਣ ਉਹ ਤਾਂ ਉਹਨਾਂ ਨੂੰ ਵਿਰੋਧ ਕਰਦੇ ਨੇ ਜਿਨ੍ਹਾਂ ਨੇ ਆਪਾਂ ਕਿਹੜੇ ਕਿਸੇ ਗੱਲੋਂ ਕਾਣੇ ਆ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਸਾਰੇ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਟੀਚਰਜ਼ ਨੂੰ ਮੁਬਾਰਕਾਂ ਬਹੁਤ-ਬਹੁਤ ਧੰਨਵਾਦ